ਪੰਜਾਬ ਦਾ ਸਭ ਤੋਂ ਵੱਡਾ ਪੁਰਾਣੇ ਟਰੈਕਟਰਾਂ ਦਾ ਸ਼ੋਰੂਮ, ਜਿੱਥੇ ਤੁਹਾਨੂੰ ਤੁਹਾਡੀ ਲੋੜ ਮੁਤਾਬਕ ਹਰੇਕ ਟਰੈਕਟਰ ਮਿਲੂਗਾ। ਤੁਹਾਨੂੰ ਸਸਤਾ ਟਰੈਕਟਰ ਚਾਹੀਦਾ, ਸਸਤਾ ਮਿਲ ਜੂਗਾ, ਮਹਿੰਗਾ ਚਾਹੀਦਾ, ਮਹਿੰਗਾ ਮਿਲ ਜੂਗਾ, ਨਵਾਂ ਚਾਹੀਦਾ, ਨਵਾਂ ਮਿਲ ਜੂਗਾ, ਪੁਰਾਣਾ ਚਾਹੀਦਾ, ਪੁਰਾਣਾ ਮਿਲ ਜੂਗਾ, ਸਾਰੇ ਮਿਲ ਜਾਣਗੇ ਤੁਹਾਨੂੰ। ਤੇ ਅੱਜ ਆਪਾਂ ਤੁਹਾਨੂੰ ਨਵਿਆਂ ਤੋਂ ਸ਼ੁਰੂ ਕਰਾਵਾਂਗੇ। ਪੁਰਾਣੇ ਦਾ ਟਰੈਕਟਰ ਆਪਾਂ ਸ਼ੁਰੂ ਤੋਂ ਪਹਿਲਾਂ ਬੋਲਦੇ ਆਉਂਦੇ ਆ ਵੀ ਆਹ ਜਿਹੜੇ ਟਰੈਕਟਰ ਆ, ਇਹ ਘੱਟ ਰੇਟ ਵਾਲੇ ਆ। ਇਧਰਲੇ ਪਾਸੇ ਟਰੈਕਟਰ ਨਵੇਂ ਖੜੇ ਆ, ਜਿਹੜੇ ਜਮਾਂ ਐਂ ਲਾ ਲਓ ਵੀ ਤੁਸੀਂ ਬਸ ਸ਼ੋਰੂਮ ਚੋਂ ਨਿਕਲ ਕੇ ਖੜ ਗਏ, ਉਦੋਂ ਬਾਅਦ ਚਲਾਏ ਨਹੀਂ ਗਏ ਕਿਸੇ ਨੇ। ਆ ਦੋ ਹਜ਼ਾਰ ਵੀਹ ਮਾਡਲ ਖੜਾ, ਪੰਜ ਲੱਖ ਦਸ ਹਜ਼ਾਰ ਰੁਪਈਆ ਬਾਈ ਮਾਡਲ ਦਾ। ਇਹਦਾ ਮਾਡਲ ਭਾਵੇਂ ਵੀਹ ਹੋਊਗਾ ਜੀ, ਵੀਹ ਮਾਡਲ ਤੁਹਾਨੂੰ ਦੇਖਣ ਨੂੰ ਨਹੀਂ ਲੱਗਣਾ ਵੀ ਇਹ ਵੀਹ ਆ। ਮੈਨੂੰ ਪਹਿਲਾਂ ਵੀ ਐਂ ਲੱਗਿਆ, ਮੈਂ ਤਾਂ ਹੀ ਨਵਾਂ ਗਿਆ ਸੀ, ਮੈਂ ਕਿਹਾ ਤੇਈ ਮਾਡਲ ਲੱਗਦਾ ਦੇਖਣ ਨੂੰ, ਪਰ ਦੋ ਹਜ਼ਾਰ ਵੀਹ ਮਾਡਲ ਆ, ਜਮਾ ਨਵਾਂ ਟਰੈਕਟਰ ਆ, ਜਮਾ ਨਵੇਂ ਟਾਇਰ ਆ। ਇਹ ਦੇਖਣ ਤੋਂ ਲੱਗਦਾ ਜੀ ਬਹੁਤ ਘੱਟ ਚੱਲਿਆ ਹੋਊਗਾ, ਇਹ ਸੈਂਕੜਿਆਂ ਤੋਂ ਵੀ ਘੱਟ ਹੀ ਚੱਲਿਆ ਹੋਊਗਾ ਘੰਟੇ। ਤੇ ਬਾਕੀ ਪੰਜਾਬ ਨੰਬਰ ਆ। ਮੇਨ ਗੱਲ ਜਿਹੜੀ ਕਿ ਮੇਨ ਗੱਲ ਨੰਬਰਾਂ ਤੇ ਆ ਕੇ ਅੜਕਦੀ ਆ, ਸਾਰੇ ਨੰਬਰ ਤੁਹਾਨੂੰ ਪੰਜਾਬ ਮਿਲਣਗੇ, ਕੋਈ ਪਰੇਸ਼ਾਨੀ ਨਹੀਂ ਆਉਂਦੀ। ਮੈਸੀ ਆ ਗਿਆ ਜੀ, ਮੈਸੀ ਪਚਾਨਵੇਂ ਸੌ। ਇਹ ਟਰੈਕਟਰ ਵੀ ਮੰਨ ਕੇ ਚੱਲੋ ਤੁਹਾਨੂੰ ਮੈਂ ਦੱਸਾਂ, ਇਹ ਵੀ ਵੀਹ ਮਾਡਲ ਆ, ਛੇ ਲੱਖ ਨੱਬੇ ਹਜ਼ਾਰ ਰੁਪਏ ਰੇਟ ਆ। ਟਰੈਕਟਰ ਤੁਸੀਂ ਦੇਖ ਲਓ, ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਟਰੈਕਟਰ ਜਮਾ ਨਵਾਂ ਇਹ ਵੀ ਬਾਈ। ਫਿਰ ਆ ਗਿਆ ਜੀ ਫੋਰਡ ਛੱਤੀ ਵੀਹ, ਇਹ ਉੱਨੀ ਸੌ ਛਿਆਨਵੇਂ ਮਾਡਲ ਆ ਤੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਇਹਦੀ ਵੀ ਸਾਫ਼ ਪਈ ਆ, ਐਮ ਆਰ ਐਫ ਦੇ ਨਵੇਂ ਟਾਇਰ ਆ ਬਾਈ, ਤੇ ਮੂਹਰਲੀ ਜੋੜੀ ਵੀ ਨਵੀਂ ਆ, ਮਗਰਲੀ ਜੋੜੀ ਵੀ ਨਵੀਂ ਆ। ਉੱਤੇ ਆ ਮਾਰ ਕੇ ਦੇਖੋ, ਐਮ ਆਰ ਐਫ ਦੇ ਮਾਰ ਕੇ ਵੀ ਨਹੀਂ ਲਏ ਹਜੇ, ਤੇ ਆ ਲੂਈ ਜੀ ਵੀ ਨਹੀਂ ਲਈ ਹਨਾ। ਤੇ ਇਹ ਵੀ ਟਰੈਕਟਰ ਜਮਾ ਨਵੇਂ ਵਰਗੇ ਆ, ਤਿੰਨ ਲੱਖ ਚਾਲੀ ਹਜ਼ਾਰ ਰੁਪਈਆ। ਫਿਰ ਆ ਗਏ ਜੀ ਅਰਜਨ ਨੋਵੋ, ਮਹਿੰਦਰਾ ਵਾਲਿਆਂ ਦਾ ਅਰਜਨ ਨੋਵੋ ਛੇ ਸੌ ਪੰਜ ਡੀ I ਤੇ ਦੋ ਹਜ਼ਾਰ ਬਾਈ ਮਾਡਲ ਆ, ਇਹਦਾ ਸੱਤ ਪਝੱਤਰ ਰੇਟ ਆ, ਸੱਤ ਲੱਖ ਪਝੱਤਰ ਹਜ਼ਾਰ ਰੁਪਏ। ਟਾਇਰ ਇਹਦੇ ਵੀ ਨਵੇਂ ਪਏ ਆ, ਇਹ ਵੀ ਨਵਾਂ ਟਰੈਕਟਰ ਆ ਜੀ। ਫਿਰ ਆ ਗਏ ਜੀ ਇੱਧਰਲੇ ਪਾਸੇ ਕਬੋਟਾ, ਇਹ ਨਵਾਂ ਟਰੈਕਟਰ ਆਇਆ ਮਾਰਕੀਟ ਦੇ ਵਿੱਚ, ਤੁਸੀਂ ਦੇਖਿਆ ਵੀ ਹੋਊਗਾ, ਦੋ ਤਿੰਨ ਸਾਲ ਹੋ ਗਏ, ਤਿੰਨ ਚਾਰ ਸਾਲ ਇਹਨੂੰ ਲਾਂਚ ਹੋਏ ਨੂੰ, ਤੇ ਕਮਾਲ ਦੇ ਇਹਦੇ ਰਿਜ਼ਲਟ ਆ ਰਹੇ ਆ ਨਾ। ਤੇ ਬਾਕੀ ਦੋ ਹਜ਼ਾਰ ਤੇਈ ਮਾਡਲ ਆ, ਅੱਠ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ ਜੀ। ਤੇ ਟਾਇਰ ਇਹਦੇ ਵੀ ਨਵੇਂ ਆ ਬਾਈ, ਟਾਇਰ ਨੇੜੇ ਹੋ ਕੇ ਦਿਖਾ ਦੇ, ਨਵੇਂ ਟਾਇਰਾਂ ਦੇ ਵਿੱਚ ਜਮਾ ਸਾਰੇ ਟਰੈਕਟਰ, ਟਰੈਕਟਰ ਵੀ ਨਵੇਂ ਆ, ਟਾਇਰ ਵੀ ਨਵੇਂ ਆ ਬਾਈ, ਕੰਡੀਸ਼ਨ ਵੀ ਜਮਾ ਨਵੀਂ ਆ। ਦੋ ਹਜ਼ਾਰ ਇੱਕੀ ਮਾਡਲ ਆ, ਇੱਧਰਲੇ ਪਾਸੇ ਨੌ ਲੱਖ ਪਚਾਨਵੇਂ ਹਜ਼ਾਰ ਰੁਪਏ ਇਹਦਾ ਰੇਟ ਤਾਂ ਵੱਧਦਾ, ਤੁਹਾਨੂੰ ਦੇਖਣ ਤੋਂ ਹੀ ਪਤਾ ਲੱਗ ਜੂ ਫੋਰ ਬਾਈ ਫੋਰ ਆ ਨਾ, ਹੁੱਡ ਵਾਲੀ ਛਤਰੀ ਆ। ਮੇਨ ਗੱਲ ਆ ਵੀ ਜਿਵੇਂ ਤਿਵੇਂ ਟਰੈਕਟਰ ਖੜਾ, ਉਵੇਂ ਉਵੇਂ ਟਰੈਕਟਰ ਇਹ ਤੁਹਾਨੂੰ ਮਿਲ ਜੂਗਾ। ਤੇ ਪੰਜਾਬ ਨੰਬਰ ਆ ਪੀ ਬੀ ਉਨੱਤੀ, ਇਹ ਮੋਗੇ ਦਾ, ਇੱਥੋਂ ਦਾ ਲੋਕਲ ਹੀ ਆ। ਫਿਰ ਆ ਗਿਆ ਜੀ ਫਾਰਮ ਟਰੈਕ ਸੱਠ, ਇਹਦੀ ਗੱਲ ਕਰੀਏ ਤਾਂ ਪੀ ਬੀ ਤੇਰਾਂ, ਪੀ ਬੀ ਤੇਰਾਂ ਸੰਗਰੂਰ ਆ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ ਜੀ। ਦੇਖ ਸਕਦੇ ਹੋ ਬਾਕੀ ਕੰਡੀਸ਼ਨ ਤੇ ਟਾਇਰਾਂ ਦੀ ਕੰਡੀਸ਼ਨ ਇਹਦੀ ਵਧੀਆ ਪਈ ਆ, ਤੇ ਨਾਲ ਦੇ ਓਰੀਜਨਲ ਟਾਇਰ ਮਿਲਣਗੇ ਤੁਹਾਨੂੰ। ਐਚ ਐਮ ਟੀ ਪੈਂਹਠ ਬਾਈ, ਇਹ ਵੀ ਤੁਸੀਂ ਦੇਖ ਸਕਦੇ ਹੋ ਟਰੈਕਟਰ, ਇਹ ਵੀ ਕੰਡੀਸ਼ਨ 'ਚ ਜਮਾ ਨਵਾਂ ਪਿਆ, ਦੋ ਹਜ਼ਾਰ ਨੌ ਮਾਡਲ ਹੈ, ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ, ਪੀ ਬੀ ਉਨੱਤੀ ਮੋਗੇ ਦਾ ਨੰਬਰ ਹੈ। ਟਰੈਕਟਰ ਦੀ ਕੰਡੀਸ਼ਨ ਦੇਖੋ, ਟਾਇਰ ਟੱਪਾ ਦੇਖੋ ਬਾਈ। ਟਾਇਰ ਦੀ ਗੱਲ ਕਰੀਏ, ਟਾਇਰ ਵੀ ਨਵੇਂ ਪਏ ਆ, ਕੰਡੀਸ਼ਨ ਵਾਲੇ ਪਾਸੋਂ ਜਮਾ ਕੋਈ ਵੀ ਇਹਦੇ ਵਿੱਚ ਉਹ ਨਹੀਂ ਹੈਗਾ, ਕੰਡੀਸ਼ਨ ਵਾਲੇ ਪਾਸੋਂ ਕੋਈ ਉਹ ਨਹੀਂ, ਕਮੀ ਨਹੀਂ ਹੈਗੀ, ਕੰਡੀਸ਼ਨ ਫੁੱਲ ਓਕੇ ਆ। ਤਰਵੰਜਾ ਦਸ ਆ ਗਏ ਜੀ, ਤਰਵੰਜਾ ਦਸ ਜੌਂਡੀਅਰ, ਇਹ ਤਰਵੰਜਾ ਦਸ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, ਛੇ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਤੇ ਦੇਖ ਸਕਦੇ ਹੋ। ਬਾਕੀ ਤੁਸੀਂ ਉਹ ਦੇਖ ਸਕਦੇ ਹੋ ਤੇ ਕੰਡੀਸ਼ਨ ਵਾਲੇ ਪਾਸੇ ਓਕੇ ਪਿਆ ਵੀ, ਟਾਇਰਾਂ ਟੂਰਾਂ ਦਾ ਓਕੇ ਪਿਆ। ਬਾਕੀ ਮੇਨ ਗੱਲ ਹੈ ਕਿ ਕਾਗਜ਼ ਪੱਤਰਾਂ ਵਾਲੇ ਪਾਸੋਂ ਵੀ ਜਮਾਂ ਸੌਖੇ ਕਰਨਗੇ ਤੁਹਾਨੂੰ ਇਹ। ਕਾਗਜ਼ ਪੱਤਰ ਜਿੰਨੇ ਵੀ ਇਹਨਾਂ ਦੇ ਕੋਲੇ, ਜਿਹੜੇ ਜਿਹੜੇ ਟਰੈਕਟਰ ਦੇ ਜਿੰਨੇ ਵੀ ਕਾਗਜ਼ ਪੱਤਰ ਹੋਣਗੇ, ਤੁਹਾਨੂੰ ਸਭ ਮੌਕੇ ਤੇ ਪ੍ਰੋਵਾਈਡ ਕਰਕੇ ਦੇਣਗੇ। ਇਹ ਵੀ ਇਹਨਾਂ ਦੀ ਗਾਰੰਟੀ ਆ। ਟਰੈਕਟਰ ਲਾਉਂਗੇ, ਇਹਨਾਂ ਦੇ ਕੰਡੀਸ਼ਨ ਦੀ ਜ਼ਿੰਮੇਵਾਰੀ ਹੋਊਗੀ ਸਾਰੀ ਇਹਨਾਂ ਦੀ। ਤੇ ਮੇਨ ਗੱਲ ਹੋਰ ਆ ਵੀ ਇੰਜਨ ਗੇਅਰ ਵਾਲੀ ਫੁੱਲ ਜ਼ਿੰਮੇਵਾਰੀ ਹੋਊਗੀ, ਚਾਹੇ ਇੱਥੋਂ ਟਰੈਕਟਰ ਲੈ ਕੇ ਤੁਸੀਂ ਉੱਥੇ ਜਾ ਕੇ ਖੇਤਾਂ ਦੇ ਵਿੱਚ ਨਾਲ ਹੀ ਸੱਟ ਲਿਓ ਭਾਵੇਂ, ਤੁਹਾਨੂੰ ਕੋਈ ਕਮੀ ਨਹੀਂ ਆਉਂਦੀ। ਆਹ ਦੇਖੋ ਇਧਰਲੇ ਪਾਸੇ ਦੋ ਹਜ਼ਾਰ ਸੋਲਾਂ ਮਾਡਲ, ਦੋ ਹਜ਼ਾਰ ਇੱਕੀ ਮਾਡਲ ਆ ਗਿਆ ਅਰਜਨ ਨੋਵੋ ਛੇ ਸੌ ਪੰਜ ਡੀ I Mahindra ਵਾਲਿਆਂ ਦਾ। ਤੇ ਇਹਦੀ ਗੱਲ ਕਰੀਏ ਅੱਠ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਇੱਕੀ ਮਾਡਲ ਆ। ਕੰਡੀਸ਼ਨ ਵਾਲੇ ਪਾਸੋਂ ਜਮਾ ਓਕੇ ਪਿਆ ਟਰੈਕਟਰ, ਕਿਸੇ ਪਾਸੋਂ ਕੋਈ ਕਮੀ ਨਹੀਂ ਹੈਗੀ। ਇਹਨਾਂ ਬਾਰੇ ਤਾਂ ਬੋਲਣ ਦੀ ਲੋੜ ਵੀ ਹੈ ਨਹੀਂ, ਕਿਉਂਕਿ ਇਹ ਸਾਰੇ ਕੈਟੇਗਰੀ ਜਿੰਨੇ ਵੀ ਟਰੈਕਟਰ ਖੜੇ ਆ ਸਾਰੇ ਨਵੇਂ ਹੀ ਆ। ਆਜੋ ਹੁਣ ਮੈਂ ਤੁਹਾਨੂੰ ਉਹ ਟਰੈਕਟਰ ਦਿਖਾਉਣਾ ਜਿਹੜੇ ਆਪਣੇ ਵਰਗਿਆਂ ਦੇ ਹਿਸਾਬ 'ਚ ਆ ਜਾਣਗੇ, ਮੰਨ ਕੇ ਚੱਲੋ ਘੱਟ ਰੇਟ ਵਾਲੇ ਟਰੈਕਟਰ। ਆਜੋ, ਇਹ ਤਾਂ ਵੱਡੇ ਜ਼ਿਮੀਂਦਾਰਾਂ ਵਾਲੇ ਆ ਗਏ ਟਰੈਕਟਰ, ਜਿਨ੍ਹਾਂ ਨੂੰ ਮਹਿੰਗੇ ਟਰੈਕਟਰ ਚਾਹੀਦੇ ਥੋੜੇ ਜਿਹੇ, ਮੰਨ ਕੇ ਚਲੋ ਘੱਟ ਵੱਧ ਲਾਗਤ ਦੇ ਵਿੱਚ ਆ। ਹੁਣ ਇਹ ਤੋਂ ਸ਼ੁਰੂ ਕਰ ਲਈਏ। ਜੇ ਕਿਸੇ ਨੇ ਦੋ ਤਿੰਨ ਚਾਰ ਕਿੱਲਿਆਂ ਵਾਲੀ ਮੰਨ ਕੇ ਚਲੋ ਪੈਲੀ, ਦੋ ਤਿੰਨ ਚਾਰ ਕਿੱਲੇ ਪੈਲੀ ਕਰ ਰਿਹਾ ਨਾ ਆਪਦੀ ਪੈਲੀ ਆ, ਤੇ ਟਰੈਕਟਰ ਚਾਹੀਦਾ ਡੰਗਾ ਸਾਰਨ ਨੂੰ, ਆਲ ਰਾਊਂਡਰ ਟਰੈਕਟਰ ਚਾਹੀਦਾ, ਸਾਰੇ ਸੰਦ ਖਿੱਚਣ ਵਾਸਤੇ ਸਾਰਾ ਪੂਰਾ ਘੈਂਟ ਟਰੈਕਟਰ ਹੋਵੇ, ਆ ਖੜਾ ਜੀ ਉੱਨੀ ਸੌ ਨੜਿਨਵੇਂ ਮਾਡਲ ਆ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਟਾਇਰ ਵਧੀਆ ਪਏ ਆ, ਕੋਈ ਟਰੈਕਟਰ ਦਾ ਕੰਮ ਹੋਣ ਵਾਲਾ, ਘੈਂਟ ਕੰਡੀਸ਼ਨ ਆ। ਸੋਨਾਲੀਕਾ ਡੀ I ਸੱਠ ਆਰ ਐਕਸ ਆ ਗਿਆ। ਜੇ ਕੋਈ ਸੋਨਾਲੀਕਾ ਦਾ ਲਵਰ ਆ, ਉਹਦੇ ਵਾਸਤੇ ਸੋਨਾਲੀਕਾ ਵੀ ਖੜਾ ਇਧਰਲੇ ਪਾਸੇ। ਇਹਦਾ ਰੇਟ ਦੀ ਗੱਲ ਕਰੀਏ, ਮੈਂ ਤੁਹਾਨੂੰ ਰੇਟ ਦੱਸ ਦਿੰਦਾ, ਸ਼ਾਇਦ ਇਹਦੇ ਵਿੱਚ ਰੇਟ ਹੋਣਾ ਨਹੀਂਗਾ। ਚਲੋ ਅੱਗੇ ਚੱਲਦੇ ਹਾਂ, ਕੋਈ ਗੱਲ ਨਹੀਂ। ਤੇ ਬਾਕੀ ਇਹ ਇਹਦਾ ਰੇਟ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਹੋ, ਮੈਂ ਨੰਬਰ ਦਊਂਗਾ। ਮਹਿੰਦਰਾ ਵਾਲਿਆਂ ਦਾ ਪੰਜ ਸੌ ਪਚਵੰਜਾ ਡੀ I power ਦੋ ਹਜ਼ਾਰ ਸੋਲਾਂ ਮਾਡਲ ਦਾ, ਇਹ ਵੀ ਥੋੜਾ ਜਿਹਾ ਉੱਚਾ ਮਾਡਲ ਆ ਗਿਆ, ਚਾਰ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ, ਸਾਢੇ ਚਾਰ ਲੱਖ ਰੁਪਏ ਦੇ ਵਿੱਚ ਇਹ ਟਰੈਕਟਰ ਤੁਹਾਡਾ ਹੋ ਜਾਊਗਾ। ਸੋਨਾਲੀਕਾ ਡੀ I ਸੱਠ ਆਰ ਐਕਸ ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਦੇਖੋ, ਨਵਾਂ ਟਰੈਕਟਰ ਪਿਆ ਜਮਾ ਬਾਈ ਕੰਡੀਸ਼ਨ ਵਾਲੇ ਪਾਸਿਓਂ, ਦੋ ਹਜ਼ਾਰ ਬਾਰਾਂ ਮਾਡਲ ਆ। ਦੇਖੋ ਮਾੜੀ ਜਿਹੀ ਮਿੱਟੀ ਮੁੱਟੀ ਪਈ ਆ, ਊਂ ਜਦੋਂ ਮਾੜਾ ਜਿਹਾ ਪਾਣੀ ਮਾਰਿਆ ਟਰੈਕਟਰ ਦਾ ਰੰਗ ਪੇਂਟ ਬਾਈ ਨਵਾਂ ਨਵੇਂ ਵਰਗਾ ਨਿਕਲੂਗਾ ਨਾ। ਫਿਰ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ, ਇਹ ਵੀ ਦੇਖ ਲਓ ਟਰੈਕਟਰ ਕੇ ਨਾ। ਫਿਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਤੇ ਇਹ ਆਪਣਾ ਦੋ ਹਜ਼ਾਰ ਤਿੰਨ ਤਿੰਨ ਮਾਡਲ ਆ ਸ਼ਾਇਦ, ਤੇ ਬਾਕੀ ਰੇਟ ਦਾ ਥੋੜਾ ਜਿਹਾ ਧੁੰਦਲਾ ਜਿਹਾ ਆਪਾਂ ਦੇਖ ਵੀ ਨਹੀਂ ਸਕਦੇ, ਦੋ ਲੱਖ ਕੁਛ ਰੇਟ ਆ ਇਹਦਾ, ਦੇਖ ਸਕਦੇ ਹੋ ਬਾਕੀ ਤੁਸੀਂ। ਹੈ ਜੀ ਦੋ ਲੱਖ ਪਚਾਨਵੇਂ ਹਜ਼ਾਰ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ, ਦੇਖ ਸਕਦੇ ਹੋ। ਤੇ ਦੋ ਹਜ਼ਾਰ ਦੋ ਮਾਡਲ ਆ, ਇਹਦਾ ਵੀ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਇਹ ਉਨਾਹਠ ਗਿਆਰਾਂ ਐਚ ਐਮ ਟੀ ਬਾਈ, ਤੇ ਇਹ ਮੋਸਟਲੀ ਉਹ ਲੋਕਾਂ ਵਾਸਤੇ ਹੋ ਸਕਦਾ ਟਰੈਕਟਰ ਜਿਨ੍ਹਾਂ ਨੇ ਤਿਆਰ ਕਰਾਉਣਾ ਨਾ ਬਾਈ। ਕੰਡੀਸ਼ਨ ਇਹਦੀ ਪਈ ਆ, ਜੇ ਐਂ ਚਲਾਈ ਜਾਓਗੇ ਐਂ ਵੀ ਚੱਲੀ ਜਾਊਗਾ, ਜੇ ਤਿਆਰ ਕਰਾਉਣਾ ਤਿਆਰ ਵੀ ਕਰਾ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ, ਟਾਇਰ ਨਵੇਂ ਪਏ ਹੋਏ ਆ ਬਾਈ ਐਮ ਆਰ ਐਫ ਦੇ ਨਾ। ਫਿਰ ਆ ਗਿਆ ਇਧਰਲੇ ਪਾਸੇ ਇੱਕ ਹੋਰ ਉੱਚਾ ਮਾਡਲ ਟਰੈਕਟਰ ਦਿਖਾਉਣਾ, ਪੀ ਬੀ ਤੇਰਾਂ ਸੰਗਰੂਰ। ਆ ਜਾ ਬਾਈ, ਆ ਦੇਖੋ ਇਧਰਲੇ ਪਾਸੇ ਨਵੇਂ ਟਾਇਰ ਆ ਬਾਈ ਟਰੈਕਟਰ ਦੇ। ਬਾਕੀ ਟਰੈਕਟਰ ਦੀ ਕੰਡੀਸ਼ਨ ਓਕੇ ਪਈ ਆ, ਦੋ ਹਜ਼ਾਰ ਇੱਕੀ ਮਾਡਲ ਆ, ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਤੁਸੀਂ ਦੇਣਾ ਤੇ ਇਹ ਟਰੈਕਟਰ ਤੁਹਾਡਾ ਹੋ ਜਾਊਗਾ, ਪੀ ਬੀ ਤੇਰਾਂ ਨੰਬਰ ਹੈ ਨਾ। ਬਾਕੀ ਲੋਨ ਲਾਉਣ ਦੀ ਗੱਲ ਮੈਨੂੰ ਕਨਫਰਮ ਨਹੀਂ ਹੈਗਾ ਵੀ ਲੋਨ ਇਹ ਕਰਵਾਉਂਦੇ ਆ ਕਿਵੇਂ ਆ, ਬਾਕੀ ਤੁਸੀਂ ਲੋਨ ਦੀ ਗੱਲ ਬਾਈਆਂ ਨੂੰ ਫੋਨ ਤੇ ਕਰ ਸਕਦੇ ਹੋ ਨਾ। ਬਾਕੀ ਕੀ ਗੱਲਬਾਤ ਆ। ਦੋ ਹਜ਼ਾਰ ਬਾਈ ਮਾਡਲ ਦਾ ਸੱਤ ਲੱਖ ਪੰਤਾਲੀ ਹਜ਼ਾਰ ਰੁਪਇਆ, ਸੋਨਾਲੀਕਾ ਡੀ I ਸੱਠ ਆਰ ਐਕਸ ਟਰੈਕਟਰ, ਇਹ ਵੀ ਓਕੇ ਪਿਆ, ਪੀ ਬੀ ਅਠਾਈ ਪੰਜਾਬ ਨੰਬਰ ਆ। ਜਿੰਨੇ ਵੀ ਹੁਣ ਤੁਹਾਨੂੰ ਮੈਂ ਜਿਹੜੀ ਗੱਲ ਕਹੀ ਸੀ ਉਹ ਗੱਲ ਹੈਗੀ ਕਿ ਨਹੀਂ, ਇਹਨਾਂ ਦੇ ਕੋਲ ਜਿੰਨੇ ਵੀ ਟਰੈਕਟਰ ਆ ਸਾਰੇ ਪੰਜਾਬ ਨੰਬਰ ਆ ਬਾਈ। ਆਜੋ ਇਧਰਲੇ ਪਾਸੇ, ਥੋੜੀ ਜਿਹੀ ਰਫ ਕੰਡੀਸ਼ਨ ਦੇ ਟਰੈਕਟਰ ਇੱਕ ਦੋ ਖੜੇ ਆ, ਇਹ ਪਰ ਵੇਚਣ ਵਾਲੇ ਨਹੀਂ ਹੈਗੇ। ਤੇ ਆ ਇਧਰਲੇ ਪਾਸੇ ਮਹਿੰਦਰਾ ਦਾ ਆ ਗਿਆ, ਤੇ ਇਹਦਾ ਮੈਂ ਤੁਹਾਨੂੰ ਦੱਸਾਂ ਚਾਰ ਸੌ ਪਝੱਤਰ ਡੀ ਹੈ ਹਨਾ। ਇਹਦਾ ਮੈਂ ਰੇਟ ਦੱਸਦਾ ਜੀ, ਲਿਖਿਆ ਹੋਇਆ ਮੈਨੂੰ ਲੱਗਦਾ ਇਹ ਵੀ ਇਹ ਵੀ ਸੇਵ ਹੋਣਾ ਨਹੀਂਗਾ। ਤੇ ਬਾਕੀ ਇਹਦਾ ਵੈਸੇ ਹੀ ਖੜੇ ਲੱਗਦਾ ਨਾ। ਤੇ ਬਾਕੀ ਇਧਰਲੇ ਪਾਸੇ ਦੇਖ ਲੈਂਦੇ ਆ ਬਾਈ, ਆਹ ਦੋ ਹਜ਼ਾਰ ਸੱਤ ਮਾਡਲ ਖੜਾ ਬਾਈ, ਇਹ ਦੋ ਲੱਖ ਰੁਪਈਆ ਪੂਰਾ ਡਿਮਾਂਡ ਆ ਇਹਦੀ, ਐਚ ਐਮ ਟੀ ਪੈਂਹਠ ਬਾਈ। ਫਿਰ ਇਧਰਲੇ ਪਾਸੇ ਮਹਿੰਦਰਾ ਦੋ ਸੌ ਪੈਂਹਠ ਡੀ I ਆ ਗਿਆ ਜੀ, ਤੇ ਇਹਦਾ ਵੀ ਤੁਹਾਨੂੰ ਦੱਸ ਦਿੰਨੇ ਆ। ਇਹ ਉੱਨੀ ਸੌ ਸਤਾਨਵੇਂ ਮਾਡਲ ਆ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ, ਦੇਖ ਲਓ ਤੁਸੀਂ। ਤੇ ਫਿਰ ਆ ਗਿਆ ਜੀ ਐਚ ਐਮ ਟੀ ਪੈਂਹਠ ਬਾਈ, ਹੈ ਜੀ ਪੈਂਤੀ ਬਾਈ, ਸੌਰੀ, ਐਚ ਐਮ ਟੀ ਪੈਂਤੀ ਬਾਈ, ਤੇ ਦੋ ਹਜ਼ਾਰ ਇੱਕ ਮਾਡਲ ਦਾ, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਬਾਕੀ ਟਰੈਕਟਰ ਤੁਹਾਨੂੰ ਸਾਰੇ ਦਿਖਾਤੇ, ਤੁਸੀਂ ਇਹ ਹਿਸਾਬ ਲਾ ਲਓ ਇਹਨਾਂ ਦੇ ਕੋਲ ਇੰਨੇ ਟਰੈਕਟਰ ਹਰ ਵਕਤ ਹੁੰਦੇ ਆ, ਵਿਕ ਜਾਂਦੇ ਆ, ਕੁਛ ਕੁਛ ਆ ਜਾਂਦੇ ਆ, ਇੰਨੇ ਟਰੈਕਟਰ ਆਮ ਰਹਿੰਦੇ ਆ, ਇਹ ਤੋਂ ਜ਼ਿਆਦਾ ਵੀ ਹੁੰਦੇ ਆ। ਤੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ ਜੀ ਉਹ ਨੰਬਰ ਤੇ ਬਾਈ, ਇੱਕ ਵਾਰ ਜ਼ੂਮ ਮਾਰਦੀ, ਅਠਾਨਵੇਂ ਇੱਕ ਸੌ ਇਕਤਾਲੀ ਚੌਦਾਂ ਪੰਜ ਸੌ ਗਿਆਰਾਂ, ਅਠਾਨਵੇਂ ਇੱਕ ਸੌ ਚਾਲੀ ਚੌਦਾਂ ਪੰਜ ਸੌ ਗਿਆਰਾਂ ਬਾਈ, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਦੇ ਨਾਲ। ਤੇ ਪੂਰੀ ਯਾਰ ਸਿਰਾ ਗੱਲਬਾਤ ਦੇ ਵਿੱਚ ਤੁਹਾਨੂੰ ਇੱਥੋਂ ਟਰੈਕਟਰ ਮਿਲ ਜਾਣਗੇ, ਕੰਡੀਸ਼ਨ ਚੰਗੀ ਮਿਲ ਜੂਗੀ। ਜਿਵੇਂ ਮੈਂ ਤੁਹਾਨੂੰ ਕਿਹਾ ਸੀ ਵੀ ਚੰਗੀ ਕੰਡੀਸ਼ਨ ਦੇ ਟਰੈਕਟਰ ਓਕੇ ਹੋਣਗੇ, ਸਾਰੇ ਹੀ ਚੰਗੇ ਹੋਣਗੇ, ਤੇ ਘੱਟ ਰੇਟ ਵਾਲੇ ਮਿਲ ਜਾਣਗੇ, ਵੱਧ ਰੇਟ ਵਾਲੇ ਮਿਲ ਜਾਣਗੇ। ਇਹਨਾਂ ਨਾਲ ਤੁਸੀਂ ਗੱਲਬਾਤ ਕਰਨੀ ਹੈ। ਜੇ ਆ ਆਉਣਾ, ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿੰਦਾ, ਬੁੱਗੀਪੁਰਾ ਚੌਂਕ ਦੇ ਵਿੱਚ। ਤੇ ਬੁੱਗੀਪੁਰਾ ਚੌਂਕ ਦੇ ਜਦੋਂ ਬਰਨਾਲੇ ਨੂੰ ਤੁਸੀਂ ਜਾਓਗੇ ਤਾਂ ਉੱਥੋਂ ਬਰਨਾਲੇ ਤੋਂ ਤੁਸੀਂ ਆਪਣਾ ਸੱਜੇ ਹੱਥ ਥੱਲੇ ਉਤਰੋਗੇ ਤਾਂ ਕਰਨੈਲ ਟਰੈਕਟਰ ਸੇਲ ਵੱਡਾ ਬੋਰਡ ਤੁਹਾਨੂੰ ਲਿਖਿਆ ਮਿਲ ਜੂਗਾ ਇੱਥੇ ਤੁਹਾਡਾ ਇਹਨਾਂ ਦਾ ਕਰਨੈਲ ਟਰੈਕਟਰ ਸੇਲ ਹੈ ਨਾ। ਇਹਨਾਂ ਦੇ ਨੰਬਰਾਂ ਮੈਂ ਉੱਤੇ ਪਾਤੇ ਆ ਜੀ, ਤੇ ਇਹਨਾਂ ਨੂੰ ਮਿਲ ਸਕਦੇ ਹੋ, ਇਹਨਾਂ ਦੇ ਕੋਲੇ ਆ ਕੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਧੰਨਵਾਦ।